ਪੰਜ ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹਨਾਂ ਨੂੰ ਫੇਰ ਉਹਨਾਂ ਨੂੰ ਫਾਈਨ ਪਾਤਾ ਪੈਂਤਾਲੀ ਲੱਖ ਰੁਪਈਆ। ਪੈਂਤਾਲੀ ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ?
ਤੇ ਵਿਦੇਸ਼ਾਂ ਦੀ ਧਰਤੀ ਤੇ ਪੈਸਾ ਏ, ਐਸ਼ੋ ਆਰਾਮ ਏ, ਪਰ ਉਸੇ ਵਿਦੇਸ਼ ਵਿੱਚ ਕਾਨੂੰਨ ਵੀ ਬੇਹੱਦ ਸਖਤ ਨੇ। ਇੰਨੇ ਸਖਤ ਕਿ ਜੇਕਰ ਕੋਈ ਇੱਕ ਵਾਰ ਫਸ ਜਾਵੇ ਤਾਂ ਘਰ ਦੇ ਉਸ ਦਾ ਮੂੰਹ ਦੇਖਣ ਨੂੰ ਤਰਸ ਜਾਂਦੇ ਨੇ। ਅਜਿਹਾ ਹੀ ਗੁਰਦਾਸਪੁਰ ਦੇ ਇੱਕ ਨੌਜਵਾਨ ਨਾਲ ਹੋਇਆ, ਜੋ ਗਿਆਰਾਂ ਸਾਲ ਪਹਿਲਾਂ ਵਿਦੇਸ਼ ਗਿਆ ਅਤੇ ਜਾਂਦਾ ਹੀ ਚੋਰੀ ਦੇ ਕੇਸ ਵਿੱਚ ਅੰਦਰ ਹੋ ਗਿਆ। ਉਹ ਦਿਨ ਤੇ ਅੱਜ ਦਾ ਦਿਨ, ਗਿਆਰਾਂ ਸਾਲ ਤੋਂ ਬਾਅਦ ਵੀ ਅੱਜ ਤੱਕ ਨਾ ਜੇਲ੍ਹੋਂ ਬਾਹਰ ਨਿਕਲਿਆ ਅਤੇ ਨਾ ਹੀ ਪਿੰਡ ਅਤੇ ਪਰਿਵਾਰ ਕੋਲ ਵਾਪਸ ਮੁੜਿਆ।
ਕੁਲਦੀਪ ਸਿੰਘ ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ ਦੋ ਸਾਲ ਗਿਆਰਾਂ ਸਾਲ ਪਹਿਲੇ ਸਾਊਦੀ ਅਰਬ ਗਏ ਸੀ। ਦੋ ਸਾਲ ਦਾ ਵੀਜ਼ਾ ਸੀ, ਵੀਜ਼ਾ ਹੁਣ ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। ਪੰਜ ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫੇਰ ਉਹਨਾਂ ਨੂੰ ਫਾਈਨ ਪਾਤਾ ਪੈਂਤਾਲੀ ਲੱਖ ਰੁਪਈਆ। ਪੈਂਤਾਲੀ ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਤੇ ਗੁਰਦਾਸਪੁਰ ਦੇ ਪਿੰਡ ਕਿਲਾ ਨੱਥੂ ਸਿੰਘ ਦਾ ਰਹਿਣ ਵਾਲਾ ਨੌਜਵਾਨ ਪ੍ਰੇਮਪਾਲ ਦੋ ਹਜ਼ਾਰ ਤੇਰਾਂ ਚ ਸਾਊਦੀ ਅਰਬ ਗਿਆ ਸੀ ਅਤੇ ਇੱਕ ਕੰਪਨੀ 'ਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਸੀ। ਇੱਕ ਦਿਨ ਪੰਜਾਬ ਦੇ ਉਸ ਦੇ ਕੁਝ ਸਾਥੀਆਂ ਨੇ ਟਰੱਕ ਵਿੱਚੋਂ ਸਮਾਨ ਚੋਰੀ ਕਰਕੇ ਵੇਚ ਦਿੱਤਾ, ਜਿਸ ਦਾ ਇਲਜ਼ਾਮ ਪ੍ਰੇਮਪਾਲ ਦੇ ਸਿਰ ਆ ਗਿਆ। ਅਦਾਲਤ ਨੇ ਸਜ਼ਾ ਸੁਣਾਈ, ਪਰ ਹੁਣ ਸਜ਼ਾ ਪੂਰੀ ਹੋਣ ਦੇ ਕਰੀਬ ਸੱਤ ਸਾਲ ਬਾਅਦ ਵੀ ਉਸ ਦੀ ਰਿਹਾਈ ਤੱਕ ਨਹੀਂ ਹੋਈ। ਪਰਿਵਾਰ ਮੁਤਾਬਕ ਅਦਾਲਤ ਦਾ ਹੁਕਮ ਹੈ ਕਿ ਜਦੋਂ ਤੱਕ ਪ੍ਰੇਮਪਾਲ ਪੰਤਾਲੀ ਲੱਖ ਰੁਪਏ ਅਦਾ ਨਹੀਂ ਕਰੇਗਾ, ਉਦੋਂ ਤੱਕ ਉਸ ਨੂੰ ਰਿਹਾ ਨਹੀਂ ਕੀਤਾ ਜਾਵੇਗਾ। ਪਰਿਵਾਰ ਮੁਤਾਬਕ ਉਹ ਸਰਕਾਰਾਂ ਤੋਂ ਲੈ ਕੇ ਮੰਤਰੀ, ਵਿਧਾਇਕਾਂ ਅੱਗੇ ਸਭ ਅੱਗੇ ਪੱਲੇ ਅੜ ਚੁੱਕੇ ਨੇ, ਪਰ ਕੋਈ ਵੀ ਉਹਨਾਂ ਦੀ ਮਦਦ ਨੂੰ ਤਿਆਰ ਨਹੀਂ ਹੈ।
ਮੇਰਾ ਨਾਂ ਰਣਜੀਤ ਕੌਰ ਆ ਅਤੇ ਇਹਨਾਂ ਦਾ ਨਾਮ ਪ੍ਰੇਮਪਾਲ ਆ ਅਤੇ ਮੇਰੇ ਦੋ ਬੱਚੇ ਆ। ਇਹ ਦੋ ਸ- ਮਤਲਬ ਕਿ ਆਪਾਂ ਕਿਲ੍ਹੇ ਵਿੱਚ ਰਹਿਣ ਵਾਲੇ ਆ, ਨੱਥੂ ਸਿੰਘ ਕਿਲ੍ਹਾ। ਅਤੇ ਇਹ ਨਾ ਬਾਹਰ ਗਏ ਸੀ ਕਿ ਦੋ ਹਜ਼ਾਰ ਤੇਰ੍ਹਾਂ ਵਿੱਚ, ਅਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ ਦੋ ਤਿੰਨਾਂ ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਅਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ ਅਤੇ ਇਹਨੂੰ ਇਹ ਫਸਿਆ ਗਿਆ ਏ। ਅਤੇ ਇਹ ਫਸਿਆ ਗਿਆ ਅਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ, ਜੱਦਾ ਸ਼ਹਿਰ ਵਿੱਚ, ਅਤੇ ਉੱਥੇ ਡਰਾਈਵਰੀ ਕਰਦੇ ਸੀਗੇ।
ਕਾਹਦਾ ਕੰਮ ਕਰਦਾ ਇੱਥੇ?
ਦੋ ਕੁ ਮਹੀਨੇ ਕੀਤੀ ਆ ਅਤੇ ਫਿਰ ਫਸਿਆ ਗਿਆ ਆ। ਅਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਅਤੇ ਦੋ ਤਿੰਨ ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ।
ਅਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰ ਕਰਨਾ ਆ? ਹਾਂ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, ਨੌ ਗਿਆਰਾਂ ਸਾਲ ਹੋ ਗਏ ਆ ਫਸੇ ਨੂੰ। ਅਤੇ ਅਸੀਂ ਕੀ ਹਾਂਜੀ, ਸਜ਼ਾ ਹੋ ਗਈ ਹੈ ਪੂਰੀ ਅਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ ਪੰਜਾਹ ਲੱਖ, ਪੰਤਾਲੀ ਲੱਖ ਰੁਪਈਆ।
ਸਜ਼ਾ ਪੂਰੀ ਹੋ ਗਈ ਹੁਣ?
ਅਤੇ ਅਸੀਂ ਹੁਣ ਕਿੱਥੋਂ ਦੇਣਾ ਆ? ਗਰੀਬੀ ਵਿੱਚ ਤਾਂ ਆਪਾਂ ਮਤਲਬ ਕਿ ਰਹਿਣ ਡਏ ਹਾਂ ਅਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ?
ਸਜ਼ਾ ਪੂਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਸਜ਼ਾ ਪੂਰੀ ਹੋਏ ਨੂੰ ਸਾਲ ਕੁ ਹੋ ਹੀ ਗਿਆ ਆ ਹੁਣ, ਦਸ ਸਾਲ ਹੋ ਗਏ ਸਜ਼ਾ ਨੂੰ ਅਤੇ ਸਾਲ ਹੋ ਗਿਆ ਉੱਦਾਂ ਵੀ ਹੁਣ। ਅਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਅਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਹਾਂ, ਕੱਲ੍ਹ ਹੀ ਭੇਜ ਦਿੰਦੇ ਹਾਂ। ਅਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ? ਮਿਹਨਤ ਕਰ ਕਰਕੇ ਅਤੇ ਨਿਆਣੇ ਪਾਲੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਸਾਡਾ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ। ਹਾਂਜੀ।
ਕਿੱਥੇ ਫੜਿਆ ਗਿਆ ਜੀ ਇਹ?
ਚੋਰੀ ਦੇ ਕੇਸ ਵਿੱਚ ਹੀ।
ਕੀ ਚੋਰੀ ਕੀਤਾ ਹੈ?
ਕਿ ਆਹੀ ਟਰੱਕ ਟਰੁੱਕ ਦਾ ਹੀ ਮਾਲ ਹੀ ਸੀਗਾ, ਸਮਾਨ ਸੀਗਾ ਟਰੱਕ ਦਾ।
ਉਧਰ ਮੀਡੀਆ ਕਰਮੀਆਂ ਵੱਲੋਂ ਫੋਨ ਤੇ ਸਾਊਦੀ ਵਿੱਚ ਫਸੇ ਪ੍ਰੇਮਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਮੀਡੀਆ ਅੱਗੇ ਆਪਣੀ ਕਹਾਣੀ ਖੁਦ ਬਿਆਨ ਕੀਤੀ ਹੈ।
ਫਿਰ ਤੋਂ ਬੋਲਿਓ, ਤੁਸੀਂ ਇਸ ਵਕਤ ਮਤਲਬ ਕਿਹੜੀ ਜਗ੍ਹਾ ਤੇ ਹੈਗੇ ਹੋ, ਕਿਹੜੀ ਜੇਲ੍ਹ ਦੇ ਵਿੱਚ ਬੰਦ ਹੋ?
ਮੈਂ ਵੀਰੇ ਜੱਦਾ ਸਾਊਦੀ ਜੱਦਾ ਸਮੈਸੀ ਜੇਲ੍ਹ ਚ ਬੰਦ ਹਾਂ, ਸੈੱਲ ਨੰਬਰ ਮੇਰਾ ਤਰਤਾਲੀ ਹੈ, ਉਸ ਬੰਦ ਆ ਮੈਂ। ਦਸ ਸਾਲ ਤੋਂ ਮੈਂ ਜੇਲ੍ਹ 'ਚ ਰਹਿ ਰਿਹਾ ਵਾਂ, ਮੇਰੇ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੀ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਤੇ ਕੇਸ ਤੁਹਾਡੇ ਤੇ ਕੀ ਪਾਇਆ ਗਿਆ, ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ?
ਕੇਸ ਮੇਰੇ ਤੇ ਵੀਰੇ ਇਹੋ ਹੀ ਪੈਸਿਆਂ ਦਾ ਇਲਜ਼ਾਮ ਲਾਇਆ, ਪੈਸੇ ਮੰਗਦਾ ਵਾ ਸਾਊਦੀ।
ਨਹੀਂ, ਇਲਜ਼ਾਮ ਕੀ ਲਾਇਆ ਹੈਗਾ ਵਾ? ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਪੂਰਾ ਪਰਾ ਹੋਇਆ, ਕੀ ਹੋਇਆ ਕੀ ਆ?
ਸਮਾਨ ਜਿਹੜਾ ਸੀ ਉਹਦਾ, ਯਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ ਉਹ ਚੋਰੀ ਦਾ ਸਮਾਨ ਸੀ, ਉਹ ਮੁੰਡੇ ਚਲੇ ਗਏ ਇੱਥੋਂ।
ਅੱਛਾ, ਚੋਰੀ ਦਾ ਸਮਾਨ ਸੀਗਾ, ਦੂਜੇ ਮੁੰਡਿਆਂ ਨੇ ਵੇਚਤਾ।
ਹਾਂਜੀ,
ਅੱਛਾ, ਤੇ ਨਾਂ ਤੁਹਾਡੇ ਤੇ ਲੱਗ ਗਿਆ?
ਚਲੇ ਗਏ ਇੱਥੋਂ ਨਾ, ਪੇਪਰ ਮੇਰੇ ਨਾਮ ਬਣੇ ਸੀ।
ਅੱਛਾ, ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ ਉਹ ਪੇਪਰ ਤੁਹਾਡੇ ਨਾਂ ਤੇ ਸੀ?
ਹਾਂਜੀ, ਮੇਰੇ ਨਾਂ ਤੇ ਪੇਪਰ ਆਇਆ ਜੀ, ਮੇਰੇ ਨਾਂ ਤੇ ਸੀ।
ਤੇ ਅੱਛਾ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੁਣ ਉਹ ਮੁੰਡੇ ਉਹ?
ਉਹ ਇੱਥੇ ਪੰਜਾਬ ਦੇ ਨੇ ਮੁੰਡੇ, ਦੋ ਦੋਨੇ ਪੰਜਾਬ ਦੇ ਨੇ।
ਅੱਛਾ, ਉਹ ਦੋਵੇਂ ਵਾਪਸ ਆ ਚੁੱਕੇ ਨੇ?
ਹਾਂ, ਵਾਪਸ ਆ ਚੁੱਕੇ ਨੇ।
ਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਫੜਿਆ ਗਿਆ ਸੀਗਾ?
ਮੈਨੂੰ ਇੱਥੋਂ ਜੱਦੇ ਫੜਿਆ ਗਿਆ ਸੀ।
ਹੂੰ। ਤੇ
ਫੜਿਆ ਗਿਆ ਸੀ, ਉਹਨਾਂ ਕਿਹਾ ਤੁਹਾਡਾ ਇਹ ਯਾਨੀ ਕਿ ਸਮਾਨ ਚੋਰੀ ਹੋਇਆ ਵਾ। ਉਸ ਤੋਂ ਬਾਅਦ ਮੈਂ ਬੜੀ ਅਪੀਲ ਕੀਤੀ ਹੈ ਕਿ ਮੈਂ ਹਰ ਦਿਨ ਦੋ ਗੱਡੀਆਂ ਲੋਡ ਕਰਦਾ, ਮੇਰੀ ਮੇਰੇ ਪੇਪਰ ਯਾਨੀ ਕਿ ਦੋ ਪੇਪਰ, ਮੇਰੀ ਕਿਸੇ ਨੇ ਨਹੀਂ ਸੁਣੀ।
ਹੂੰ।
ਨਾ ਅੰਬੈਸੀ ਨੇ, ਨਾ ਕਿਸੇ ਜੱਜ ਨੇ, ਕਿਸੇ ਨੇ ਨਹੀਂ ਸੁਣੀ ਬਸ ਮੇਰੀ। ਬਸ ਮੈਂ ਸਜ਼ਾ ਦੇ ਦਿੱਤੀ, ਉਸ ਤੋਂ ਬਾਅਦ ਮੇਰੇ ਤੋਂ ਪੈਸੇ ਪਾਤੇ ਨੇ। ਪੈਸੇ ਪਾਉਣ ਤੋਂ ਬਾਅਦ ਅੱਜ ਅੱਜ ਤੱਕ ਸੱਤ ਸਾਲ ਹੋ ਗਿਆ ਮੈਨੂੰ, ਯਾਨੀ ਕਿ ਇੱਥੇ ਜੇਲ੍ਹ 'ਚ ਬੈਠਾ ਮੈਂ।
ਤੁਹਾਨੂੰ ਸਜ਼ਾ ਟੋਟਲ ਕਿੰਨੀ ਸਜ਼ਾ ਹੋਈ ਤੁਹਾਨੂੰ?
ਤਿੰਨ ਸਾਲ ਵੀਰੇ ਸਜ਼ਾ ਹੋਈ ਮੈਨੂੰ।
ਅੱਛਾ, ਤੁਸੀਂ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੋ ਹੁਣ?
ਸਜ਼ਾ ਪੂਰੀ ਕਰਨ ਤੋਂ ਬਾਅਦ ਸੱਤ ਸਾਲ ਉੱਪਰ ਹੋ ਗਏ ਆ ਮੈਨੂੰ ਜੀ।
ਅੱਛਾ, ਤੇ ਨਹੀਂ ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ ਸੱਤ ਸਾਲ ਉੱਪਰ ਹੋ ਚੁੱਕੇ ਨੇ, ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ, ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਨਹੀਂ, ਉਹ ਕਹਿੰਦੇ ਪੈਸੇ ਦੋ ਤੇ ਚੱਲ ਜਾਓ, ਪੈਸੇ ਨਹੀਂ ਹੈ ਤਾਂ ਬੈਠੇ ਰਹੋ।
ਅੱਛਾ, ਤੇ ਐਮਬੈਸੀ ਇੰਡੀਅਨ ਇੰਡੀਅਨ ਐਮਬੈਸੀ ਨਾਲ ਗੱਲ ਹੋਈ ਤੁਹਾਡੀ?
ਅੰਬੈਸੀ ਦਾ ਵਕੀਲ ਆ, ਉਹ ਨਹੀਂ ਫੋਨ ਚੱਕਦਾ, ਕਿਸੇ ਵੇਲੇ ਚੱਕਦਾ, ਕਿਸੇ ਵੇਲੇ ਨਹੀਂ ਚੱਕਦਾ। ਉਹ ਕਹਿੰਦਾ ਮੇਰੇ ਹੱਥ ਵੱਸ ਕੋਈ ਨਹੀਂ, ਮੈਂ ਨਹੀਂ ਕੁਝ ਕਰ ਸਕਦਾ।
ਅੱਛਾ।
ਹਾਂ, ਕੋਈ ਨਹੀਂ ਫੋਨ ਚੱਕਦਾ, ਨਾ ਕੋਈ ਗੱਲ ਕਰਦਾ, ਨਾ ਤੇ ਕੋਈ ਆ ਕੇ ਕੋਈ ਦੇਖਦਾ ਵੀ ਪਿੱਛੇ ਕੀ ਹੈ ਕੀ ਨਹੀਂ, ਨਾ ਕੋਈ ਨਹੀਂ ਕਰਦਾ। ਬਸ ਮੈਂ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ YouTube ਤੇ ਜਾਂ ਮੇਰੀ Facebook ਤੇ ਵੀਡੀਓ ਚੱਲ ਜਾਏ, ਮੇਰੀ ਆਵਾਜ਼ ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਜੀ ਬੈਠੇ ਨੇ ਸਾਰੇ ਮੇਰੀ ਮਦਦ ਕਰ ਸਕਣ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ ਮੇਰੇ।
ਅੱਛਾ, ਤੇ ਉੱਦਾਂ ਹੁਣ ਤੁਹਾਡੀ ਗੱਲ ਹੁੰਦੀ ਪਰਿਵਾਰ ਦੇ ਨਾਲ, ਗੱਲਬਾਤ ਹੁੰਦੀ ਹੈ? ਵੀਡੀਓ ਕਾਲ ਕਰਨ ਦਿੰਦੇ ਕਿ ਨਹੀਂ ਕਰਨ ਦਿੰਦੇ?
ਨਹੀਂ ਜੀ, ਵੀਡੀਓ ਕਾਲ ਕੋਈ ਨਹੀਂ ਹੁੰਦੀ ਇੱਥੋਂ ਇੱਥੋਂ ਬਸ ਮਾੜਾ ਮੋਟਾ ਹੀ ਹੈ, ਕਿਸੇ ਕੋਲ ਪੈਸੇ ਮੰਗ ਕੇ, ਕਾਰਡ ਕੋਲ ਮੰਗ ਕੇ, ਮਾੜਾ ਮੋਟਾ ਕੋਈ ਪੰਦਰਾਂ ਵੀਹ ਦਿਨ ਬਾਅਦ ਗੱਲ ਕਰ ਲਈ ਦੀ ਹੈ ਘਰਦਿਆਂ ਨਾਲ।
ਤੇ ਹੁਣ ਪ- ਕੋਈ ਦੱਸਿਆ ਕੋਰਟ ਨੇ ਕੋਈ ਦੱਸਿਆ ਵੀ ਤੁਹਾਨੂੰ ਕਦੋਂ ਛੱਡਣਗੇ, ਕਦੋਂ ਨਹੀਂ ਛੱਡਣਗੇ?
ਹਾਂਜੀ, ਨਾ ਤੇ ਕੋਈ ਪੈਸਾ ਜੀ ਕਿਸੇ। ਨਹੀਂ ਜੀ, ਕੁਝ ਨਹੀਂ ਦੱਸਿਆ ਉਹਨਾਂ, ਕੁਝ ਨਹੀਂ, ਕਿਸੇ ਬਾਰੇ ਕੋਈ ਗੱਲ ਨਹੀਂ ਦੱਸੀ।
ਠੀਕ ਹੈ ਭਾਈ।
ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਸੁਣ ਕੇ ਥੋੜ੍ਹੇ ਜਿਹੇ ਮੇਰੀ ਹੈਲਪ ਕਰਨ।
ਤੇ ਪ੍ਰੇਮਪਾਲ ਸਿੰਘ ਦੇ ਦੋ ਛੋਟੇ ਬੱਚੇ ਨੇ ਜੋ ਆਪਣੇ ਪਿਤਾ ਦਾ ਮੂੰਹ ਦੇਖਣ ਨੂੰ ਤਰਸ ਰਹੇ ਨੇ। ਗਰੀਬੀ ਕਾਰਨ ਘਰ ਵੀ ਲਗਭਗ ਟੁੱਟਣ ਕੰਢੇ ਖੜਾ ਅਤੇ ਉਸ ਦੀ ਪਤਨੀ ਵੀ ਜਵਾਨੀ ਤੋਂ ਬੁਢਾਪੇ ਵੱਲ ਜਾਣ ਲੱਗੀ ਏ। ਪਰ ਵਿਦੇਸ਼ਾਂ ਦੀ ਮਿੱਠੀ ਜੇਲ੍ਹ ਤੋਂ ਅਸਲ ਜੇਲ੍ਹ ਵਿੱਚ ਪਹੁੰਚਿਆ ਪ੍ਰੇਮਪਾਲ ਹੁਣ ਪੰਤਾਲੀ ਲੱਖ ਅਤੇ ਆਪਣੀ ਰਿਹਾਈ ਨੂੰ ਉਡੀਕ ਰਿਹਾ ਹੈ। ਉਧਰ ਪਰਿਵਾਰ ਨੇ ਗੁਰਦਾਸਪੁਰ ਤੋਂ ਨਵੇਂ ਬਣੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਮਦਦ ਦੀ ਗੁਹਾਰ ਲਗਾਈ ਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.